ਜਿਹੜਾ ਵੀ ਕੋਈ ਨਿੱਕਾ ਜਿਹਾ ਵੀ ਕੋਈ ਕਦਮ ਹੁੰਦਾ। ਹੁਣ ਇਹ ਜਨਰਲ ਸ਼ਮਸ਼ਾਦ ਮਿਰਜ਼ਾ ਜਿਹੜੇ ਨੇ, ਇਹ ਜਦੋਂ ਗਏ ਔਰ ਇਹਨਾਂ ਨੂੰ ਜਿਹੜੇ ਮੁਹੰਮਦ ਯੂਨਸ ਚੀਫ ਐਡਵਾਈਜ਼ਰ ਨੇ, ਉਹਨਾਂ ਨੇ ਇੱਕ ਕਿਤਾਬ ਭੇਟ ਕੀਤੀ, ਜਿਹਦਾ ਜਿਹੜੀ ਕਿਤਾਬ ਹੈ ਆਰਟ ਆਫ ਟ੍ਰਾਇੰਫ।
ਹੂੰ
ਜ਼ਾਹਰ ਹੈ ਚਾਈਨੀਜ਼ ਆਥਰ ਦੀ, ਉਹਦੀ ਮਿਸਟਰ ਤਾਓਸ ਔਰ ਕਿਸੇ ਦੀ ਹੋਏਗੀ ਕਿ ਆਰਟ ਆਫ ਟ੍ਰਾਇੰਫ, ਜਿੱਤ ਦਾ ਦੀ ਕਲਾ।
ਹੂੰ ਬਿਲਕੁਲ।
ਚੀਨੇ ਤਾਂ ਮਾਹਰ ਨੇ ਸਾਰੇ ਦੇ ਇਸ ਕਿਸਮ ਦੇ ਥਾਟ ਦੇ, ਕਨਫਿਊਸ਼ੀਅਸ ਔਰ ਦੂਸਰਾ। ਹੁਣ ਉਸ ਦਾ ਜਿਹੜਾ ਟਾਈਟਲ ਪੇਜ ਹੈ, ਉਹਦੇ ਤੇ ਬੰਗਲਾਦੇਸ਼ ਦਾ ਮੈਪ ਹੈ, ਜਿਸ ਮੈਪ ਦੇ ਉੱਤੇ ਭਾਰਤ ਦੀਆਂ ਜਿਹੜੀਆਂ ਉੱਤਰ ਪੂਰਬ ਦੀਆਂ ਸੱਤ ਸਟੇਟਾਂ ਨੇ, ਉਹਨਾਂ ਨੂੰ ਬੰਗਲਾਦੇਸ਼ ਦਾ ਹਿੱਸਾ ਦੱਸਿਆ ਹੋਇਆ।
ਹੂੰ
ਹੁਣ ਇਸ ਦੇ ਉੱਤੇ ਇਹਨਾਂ ਨੇ ਸਟੋਰੀ, ਅਜੇ ਇੰਡੀਅਨ ਕੋਈ ਅਫੀਸ਼ੀਅਲ ਰਿਐਕਸ਼ਨ ਤਾਂ ਨਹੀਂ ਆਇਆ, ਲੇਕਿਨ ਇਸ ਦੇ ਉੱਤੇ ਉਹਨਾਂ ਨੇ ਵੱਡੀ ਸਟੋਰੀ ਕੀਤੀ ਹੈ, "Muhammad Yunus sparks controversy with controversial map on book presented to Pakistan military general", ਕਿ ਵੀ ਇਹ ਪਾਕਿਸਤਾਨ ਦੇ ਫੌਜੀ ਜਨਰਲ ਨੂੰ ਆਰਟ ਆਫ ਟ੍ਰਾਇੰਫ ਕਿਤਾਬ ਦੇ ਰਹੇ ਨੇ, ਜਿਸ ਕਿਤਾਬ ਜਿਹੜਾ ਬੰਗਲਾਦੇਸ਼ ਦਾ ਨਕਸ਼ਾ ਹੈ, ਉਹ ਉਸ ਦੇ ਵਿੱਚ ਭਾਰਤ ਦੀਆਂ ਉੱਤਰ ਪੂਰਬ ਦੀਆਂ ਸਟੇਟਾਂ ਦੀ ਟੈਰੀਟਰੀ ਵੀ ਜਿਹੜੀ ਹੈ ਉਹ ਐਡਿਡ ਹੈ।
ਹੂੰ
ਔਰ ਇਸ ਦੇ ਉੱਤੇ ਹੁਣ ਭਾਰਤ ਕੀ ਰਿਐਕਟ ਕਰੇਗਾ, ਉਸ ਤੋਂ ਬਾਅਦ ਅਸੀਂ ਇਸ ਤੇ ਅੱਗੇ ਗੱਲ ਕਰਾਂਗੇ।
ਹੂੰ
ਲੇਕਿਨ ਇਹ ਜਿਹੜੀ ਅਮਰੀਕਾ ਪਾਕਿਸਤਾਨ, ਅਮਰੀਕਾ ਬੰਗਲਾਦੇਸ਼, ਪਾਕਿਸਤਾਨ ਬੰਗਲਾਦੇਸ਼ ਰਿਲੇਸ਼ਨਸ਼ਿਪ ਹੈ, ਇਹਨੇ ਇੰਡੀਆ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਉਹ ਤਬਕਾਇਆ ਹੋਇਆ।
ਹੂੰ।